ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਵਿੱਚ ਨੌਕਰੀ ਕਰਦੇ ਸਨ, ਤਾਂ ਉਸ ਵੇਲੇ ਭਾਈ ਭਾਗੀਰਥ ਜੀ ਗੁਰੂ ਜੀ ਦੇ ਕੋਲ ਗਏ। ਭਾਗੀਰਥ ਨੇ ਸੋਚਿਆ ਕਿ ਜਿਸ ਤਰ੍ਹਾਂ ਉਹ ਇੱਕ ਵਪਾਰੀ ਹੈ, ਉਸੇ ਤਰ੍ਹਾਂ ਗੁਰੂ ਨਾਨਕ ਜੀ ਵੀ ਇੱਕ ਵਪਾਰੀ ਹੀ ਹਨ। ਪਰ ਉਹ ਸੋਚਦਾ ਹੈ ਕਿ ਉਹ ਗੁਰੂ ਜੀ ਨੂੰ ਤਾਂ ਹੀ ਮੰਨੇਗਾ ਜੇਕਰ ਗੁਰੂ ਜੀ ਬਿਨਾਂ ਮੇਰੇ ਤੋਂ ਪੁੱਛੇ ਬਗੈਰ ਮੇਰਾ ਨਾਂ ਲੈ ਕੇ ਮੈਨੂੰ ਪੁਕਾਰਨ। ਆਪਣੇ ਕੰਮਕਾਜ ਨਿਬੇੜਨ ਤੋਂ ਬਾਅਦ ਗੁਰੂ ਜੀ ਨੇ ਉਸ ਨੂੰ ਕਿਹਾ, ਹਾਂ ਬਈ ਭਾਗੀਰਥ, ਕਿਵੇਂ ਆਉਣਾ ਹੋਇਆ? ਗੁਰੂ ਸਾਹਿਬ ਜੀ ਦੇ ਮੁਖੋਂ ਇਹ ਬਚਨ ਸੁਣ ਕੇ ਭਾਗੀਰਥ ਗੁਰੂ ਜੀ ਮੁਰੀਦ ਬਣ ਗਿਆ। ਜਦੋਂ ਵੀ ਗੁਰੂ ਸਾਹਿਬ ਜੀ ਵੇਈਂ ਨਦੀ ਤੇ ਇਸ਼ਨਾਨ ਕਰਨ ਜਾਂਦੇ, ਤਾਂ ਭਾਈ ਭਾਗੀਰਥ ਜੀ ਗੁਰੂ ਜੀ ਵਾਸਤੇ ਦਾਤਨ ਲਿਜਾਇਆ ਕਰਦੇ ਸਨ। ਇੱਕ ਦਿਨ ਜਦੋਂ ਗੁਰੂ ਜੀ ਇਸ ਅਸਥਾਨ ਨੂੰ ਛੱਡ ਕੇ ਜਾਣ ਵਾਲੇ ਸਨ, ਤਾਂ ਸੰਗਤ ਨੇ ਬੇਨਤੀ ਕੀਤੀ ਕਿ ਗੁਰੂ ਜੀ, ਕਿਰਪਾ ਕਰਕੇ ਆਪ ਜੀ ਆਪਣੀ ਕੋਈ ਨਿਸ਼ਾਨੀ ਇਸ ਅਸਥਾਨ ਨੂੰ ਬਖਸ਼ਿਸ਼ ਕਰੋ। ਤਾਂ ਗੁਰੂ ਜੀ ਨੇ ਉਸ ਬੇਰੀ ਦੀ ਦਾਤਣ ਨੂੰ ਆਪਣੀ ਨਿਸ਼ਾਨੀ ਵਜੋਂ ਜ਼ਮੀਨ ਵਿੱਚ ਗੱਡ ਦਿੱਤਾ। ਅੱਜ ਇਸ ਅਸਥਾਨ ਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਸ਼ੋਭਿਤ ਹੈ, ਜੋ ਕਿ ਸੁਲਤਾਨਪੁਰ ਲੋਧੀ ਵਿੱਚ ਸਥਿਤ ਹੈ।